ਜੋ ਅੱਜ ਦੀ ਵੀਡੀਓ ਉਹ ਬੜੀ ਖਾਸ ਆ, ਬੜਾ ਕੁਝ ਵੇਖਣ ਨੂੰ ਮਿਲੂਗਾ ਇਸ ਵੀਡੀਓ ਦੇ ਵਿੱਚ, ਬੜਾ ਕੁਝ ਤੁਹਾਨੂੰ ਸੁਣਨ ਨੂੰ ਮਿਲੂਗਾ ਇਸ ਵੀਡੀਓ ਦੇ ਵਿੱਚ। ਕੱਲੀ ਕੱਲੀ ਗੱਲ ਸੁਣਨੀ ਹੈ, ਵੀਡੀਓ ਨੂੰ ਸਕਿੱਪ ਨਹੀਂ ਕਰਨਾ। ਵੀਡੀਓ ਨੂੰ ਸਾਰੀ ਨੂੰ ਸੁਣ ਕੇ ਆਪਣੇ ਸੁਝਾਅ ਜ਼ਰੂਰ ਦੇਣੇ ਆ ਕਿ ਹੁਣ ਵੱਡੇ ਖੁਲਾਸੇ ਹੋ ਰਹੇ ਨੇ ਕਿ ਕਿਹਾ ਜਾ ਰਿਹਾ ਫੌਜੀਆਂ ਵੱਲੋਂ, ਜਿਹੜੇ ਕਮਾਂਡਰ ਨੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਪੁਲਿਸ ਦੇ ਤਾਰ ਨੇ ਜਿਹੜੇ ਉਹ ਪਾਕਿਸਤਾਨ ਨਾਲ ਜੁੜਦੇ ਵਿਖਾਈ ਦੇ ਰਹੇ ਨੇ। ਉਹਨਾਂ ਦਾ ਵੱਡਾ ਖਦਸ਼ਾ ਗਾ ਕਿ ਪੁਲਿਸ ਵੱਲੋਂ ਜਿਹੜਾ ਕਰਨਲ ਦਾ ਜਿਹੜਾ ਪਾਸਪੋਰਟ ਆ ਜਾਂ ਕਰਨਲ ਦਾ ਜਿਹੜਾ ਡਾਕੂਮੈਂਟਸ ਨੇ ਉਹ ਲਏ ਗਏ ਨੇ, ਉਹ ਜਾਣੀ ਕਿ ISI Pakistan ਦੇ ਕੋਲ ਨਾ ਪਹੁੰਚਾ ਦੇਣ। ਇਹ ਵੱਡਾ ਖਦਸ਼ਾ ਗਾ ਕਿ ਫੌਜ ਉੱਤੇ ਪਾਕਿਸਤਾਨ ਹਮਲਾ ਨਾ ਕਰ ਦੇਵੇ। ਇਹਨੂੰ ਲੈ ਕੇ ਤਮਾਮ ਗੱਲਾਂ ਕਰਾਂਗੇ ਤੇ ਇੱਕ ਵਿਅਕਤੀ ਵੱਲੋਂ ਸੋਸ਼ਲ ਮੀਡੀਆ ਉੱਤੇ ਕਰਨਲ ਦੀ ਪਤਨੀ ਬਾਰੇ ਕੀ ਬੋਲਿਆ, ਉਹ ਵੀ ਤੁਹਾਨੂੰ ਸੁਣਾਉਣੇ ਆ ਤੇ ਅਗਲੀ ਜਿਹੜੀਆਂ ਵੱਡੀਆਂ ਨੇ ਖਬਰਾਂ ਨੇ ਉਹ ਤੁਹਾਨੂੰ ਸੁਣਾਉਣੇ ਆ। ਵੀਡੀਓ ਨੂੰ ਖਾਸ ਆ, ਪੂਰੀ ਧਿਆਨ ਦੇ ਨਾਲ ਸੁਣਨਾ ਤੇ ਅੱਗੇ ਸ਼ੇਅਰ ਕਰ ਦੇਣਾ, ਕਿਉਂਕਿ ਇਹ ਹਮਲਾ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਉਹਨਾਂ ਫੌਜੀਆਂ ਤੇ ਹਮਲਾ ਗਾ ਜਿਹੜੇ ਕਿ ਦੇਸ਼ ਤੇ ਕੌਮ ਦੇ ਲਈ ਮਰ ਮਿਟ ਰਹੇ ਨੇ, ਦਿਨ ਰਾਤ ਸ਼ਹਾਦਤਾਂ ਦੇ ਰਹੇ ਨੇ। ਤੇ ਇਸ ਵੀਡੀਓ ਨਾਲ ਬਣੇ ਰਹੋ, ਵੇਖਿਓ ਪੂਰੀ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਨੂੰ ਇੱਕ ਮੈਂ ਵੀਡੀਓ ਸੁਣਾਉਣਾ ਗਾ, ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਆ। ਉਹ ਇਹ ਵਿਅਕਤੀ ਕਰਨਲ ਸਾਹਿਬ ਦੀ ਪਤਨੀ ਜਸਵਿੰਦਰ ਸਿੰਘ ਬਾਠ ਨੇ, ਜੋ ਕਰਨਲ ਨੇ, ਉਹਨਾਂ ਨਾਲ ਜੋ ਕੁਝ ਹੋਇਆ ਤੁਹਾਨੂੰ ਪਤਾ, ਉਹਨਾਂ ਦੀ ਪਤਨੀ ਨੇ ਜੋ ਕੁਝ ਕਿਹਾ ਉਸ ਨੂੰ ਲੈ ਕੇ ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਪਹਿਲਾਂ ਤੁਹਾਨੂੰ ਉਹ ਵੀਡੀਓ ਸੁਣਾ ਦਈਏ।
ਆਡੀਓ ਪਾਈ ਸੀ, ਹੁਣ ਦੁਬਾਰਾ ਵੀਡੀਓ ਇਸ ਕਰਕੇ ਪਾਉਣੀ ਪੈ ਰਹੀ ਕਿ ਮੈਂ ਦੇਖਿਆ ਕਿ ਗਰੁੱਪ ਦੇ ਵਿੱਚ ਮਾਮਲਾ ਕਾਫੀ ਭਖਿਆ ਹੋਇਆ ਹੈ। ਜੋ ਕਰਨਲ ਬਾਠ ਸਾਹਿਬ ਵਾਲਾ ਮਾਮਲਾ ਕਾਫੀ ਭਖਿਆ ਹੋਇਆ ਹੈ। ਮੈਂ ਇਸ ਗੱਲ ਦੇ ਵਿੱਚ ਕਹਿਣਾ ਚਾਹੁੰਦਾ ਕਿ ਇਹ ਕਰਨਲ ਬਾਠ ਜੀ, ਤੁਹਾਡੀ ਸਿੱਧੀ ਲੜਾਈ ਸੀ, ਆਪਸੀ ਲੜਾਈ, ਜਿਹਨੂੰ ਤੁਸੀਂ ਆਰਮੀ ਵਰਸਸ ਪੁਲਿਸ ਬਣਾ ਰਹੇ ਹੋ, ਆਰਮੀ ਵਰਸਸ ਪੁਲਿਸ ਬਣਾ ਰਹੇ ਹੋ ਔਰ ਤੁਹਾਡਾ ਆਪਣੇ ਘਰ ਦੇ ਉੱਤੇ ਵੀ ਕੋਈ ਕੰਟਰੋਲ ਨਹੀਂ ਹੈ। ਅਗਰ ਤੁਹਾਡਾ ਕੰਟਰੋਲ ਹੁੰਦਾ ਤੇ ਤੁਹਾਡਾ ਬੇਟਾ ਜਿਹੜਾ ਇੱਕ ਪੁਲਿਸ ਅਫਸਰ ਜੋ ਚਿੱਟੇ ਕੱਪੜੇ, ਤੁਸੀਂ ਵੀ ਚਿੱਟੇ ਕੱਪੜੇ, ਉਹਦੇ ਉੱਤੇ ਹੱਥ ਨਾ ਚੁੱਕਦਾ। ਔਰ ਤੁਹਾਡੀ ਜਿਹੜੀ ਪਤਨੀ ਸਾਡੀ ਜੋ ਭੈਣ ਲੱਗਦੀ ਹੈ, ਉਹ ਤੁਹਾਨੂੰ ਇਹ ਜਵਾਬ ਨਾ ਦਿੰਦੀ ਕਿ ਮੈਂ ਘਰ 'ਚ ਰੋਟੀ ਨਹੀਂ ਬਣਾ ਸਕਦੀ, ਤੁਸੀਂ ਜਾ ਕੇ ਢਾਬੇ ਤੋਂ ਖਾ ਕੇ ਆ ਜਾਓ। ਇਸ ਕਰਕੇ ਮੈਂ ਜ਼ਿਆਦੀਆਂ ਗੱਲਾਂ ਨਹੀਂ ਕਹਿਣਾ ਚਾਹੁੰਦਾ। ਔਰ ਪੁਲਿਸ ਦੇ ਕਰਕੇ ਹੀ ਜਿਹੜੀ ਆ ਨਾ ਅਮਨ ਸ਼ਾਂਤੀ, ਜੇਕਰ ਤੁਸੀਂ ਬਾਰਡਰਾਂ ਦੇ ਉੱਤੇ ਰਾਖੀ ਕਰਦੇ ਹੋ ਤੇ ਸਾਡੀ ਅੰਦਰੂਨੀ ਰੱਖਿਆ ਦੀ ਜ਼ਿੰਮੇਵਾਰੀ ਜਿਹੜੀ ਆ ਪੁਲਿਸ ਦੀ ਆ। ਔਰ ਪੁਲਿਸ ਫੋਰਸ ਹਮੇਸ਼ਾ ਹੀ ਜੰਗ ਦੇ ਵਿੱਚ ਰਹਿੰਦੀ ਆ, ਕਿਉਂਕਿ ਪਬਲਿਕ ਦੇ ਵਿੱਚ ਪਤਾ ਨਹੀਂ ਕਿਹਨੇ ਕਿਸ ਤਰ੍ਹਾਂ ਦਾ ਨਿਕਲਣਾ ਹੈ। ਜਿਸ ਤਰ੍ਹਾਂ ਦਾ ਤੁਹਾਡਾ ਵਿਹਾਰ ਹੈ, ਇਹ ਬਹੁਤ ਹੀ ਮੰਦਭਾਗਾ ਹੈ। ਮੈਂ ਅੱਜ ਵੀ ਮੈਨੂੰ ਇੱਕ ਕਿੱਸਾ ਯਾਦ ਹੈ ਕਿ ਇੱਕ ਬੂਟਾ ਰਾਮ ਜੀ ਜੋ ਸੁਲਤਾਨਵਿੰਡ ਰੋਡ ਦੇ ਉੱਤੇ ਰਹਿੰਦੇ ਨੇ ਅੰਮ੍ਰਿਤਸਰ ਦੇ ਵਿੱਚ, ਔਰ ਸ਼ੌਰੀਆ ਚੱਕਰ ਦੇ ਨਾਲ ਉਹਨਾਂ ਨੂੰ ਨਵਾਜਿਆ ਗਿਆ। ਉਹਨਾਂ ਨੂੰ ਸ਼ੌਰੀਆ ਚੱਕਰ ਇਸ ਕਰਕੇ ਮਿਲਿਆ ਕਿ ਉਹਨਾਂ ਦੇ ਉੱਤੇ ਪੰਜ ਵਾਰੀ ਅਟੈਕ ਹੋਇਆ, ਪੰਜ ਵਾਰੀ ਅਟੈਕ, ਔਰ ਪੰਜੇ ਵਾਰੀ ਸਾਡੇ ਪੁਲਿਸ ਦੇ ਜਵਾਨ ਸ਼ਹੀਦ ਹੁੰਦੇ ਰਹੇ ਔਰ ਉਹ ਕਾਮਰੇਡ ਬੂਟਾ ਰਾਮ ਜੀ ਅੱਜ ਵੀ ਜਿੰਦਾ ਨੇ।
ਔਰ ਅੱਜ ਵੀ ਜਿੰਦਾ ਨੇ। ਜਿਹੜੇ ਸਾਡੇ ਜਵਾਨ ਸ਼ਹੀਦ ਹੋ ਗਏ, ਉਹਨਾਂ ਦਾ ਨਾਮ ਵੀ ਨਹੀਂ ਕੋਈ ਜਾਣਦਾ, ਤੇ ਲੇਕਿਨ ਜਿਨ੍ਹਾਂ ਨੂੰ ਉਹਨਾਂ ਨੇ ਬਚਾਇਆ, ਉਹ ਅੱਜ ਵੀ ਜਿੰਦਾ ਨੇ ਤੇ ਸ਼ੌਰਿਆ ਚੱਕਰ ਨਾਲ ਨਵਾਜੇ ਗਏ ਨੇ। ਇਸ ਕਰਕੇ ਸਾਡੀ ਭੈਣ ਨੂੰ ਸਮਝਾਓ, ਆਪਣੀ ਘਰਵਾਲੀ ਨੂੰ ਸਮਝਾਓ ਕਿ ਉਹ ਆਪਣੀ ਜ਼ਬਾਨ ਨੂੰ ਲਗਾਮ ਦੇਵੇ, ਔਰ ਜੋ ਐਡੀ ਭੈੜੀ ਸ਼ਬਦਾਵਲੀ ਉਹ ਵਰਤਦੀ ਆ, ਜੋ ਐਡੇ ਇਕੱਠ ਦੇ ਵਿੱਚ ਗਾਲਾਂ ਕੱਢ ਰਹੀ, ਉਹ ਘਰ ਵਿੱਚ ਤੁਹਾਡਾ ਕੀ ਹਾਲ ਕਰਦੀ ਹੋਵੇਗੀ। ਇਸ ਕਰਕੇ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਤੁਸੀਂ ਆਪਣੇ ਘਰ ਤੇ ਕੰਟਰੋਲ ਕਰੋ, ਔਰ ਜੋ ਇਨਸਾਫ ਤੁਹਾਨੂੰ ਮਿਲਣਾ ਸੀ, ਉਹ ਮਿਲ ਚੁੱਕਿਆ।
ਦੱਸ ਦਈਏ ਕਿ ਪੁਲਿਸ
ਦੇਖੋ, ਕਹਿੰਦਾ ਇਹ ਬੰਦੇ ਦੀ ਲੈਂਗੁਏਜ ਦੇਖ ਲਓ, ਕਹਿੰਦਾ ਜੋ ਇਨਸਾਫ ਤੁਹਾਨੂੰ ਮਿਲਣਾ ਸੀ ਉਹ ਮਿਲ ਚੁੱਕਿਆ। ਯਾਨੀ ਕਿ ਸਿੱਧੇ ਲਫ਼ਜ਼ਾਂ ਦੇ ਵਿੱਚ ਕਹਿ ਲਈਏ ਕਿ ਮੈਨੂੰ ਇਹ ਪੁਲਿਸ ਰਿਟਾਇਰ ਅਫਸਰ ਲੱਗਦਾ ਗਾ, ਕਿਉਂਕਿ ਉਮਰ ਇਹਦੀ ਕਾਫੀ ਆ। ਇਹਨੇ ਸਿੱਧੇ ਲਫ਼ਜ਼ਾਂ ਦੇ ਵਿੱਚ ਕਰਨਲ ਪਰਿਵਾਰ ਨੂੰ ਇਹ ਕਹਿ ਦਿੱਤਾ ਕਿ ਜਿਹੜਾ ਇਨਸਾਫ ਤੁਹਾਨੂੰ ਮਿਲਣਾ ਸੀ ਉਹ ਮਿਲ ਚੁੱਕਿਆ ਗਾ। ਤੇ ਕਰਨਲ ਦੀ ਪਤਨੀ ਉੱਤੇ ਵੱਡੇ ਸਵਾਲ ਚੁੱਕੇ ਨੇ ਕਿ ਉਹਨੇ ਘਰ ਦੇ ਵਿੱਚ ਕਰਨਲ ਸਾਹਿਬ ਤੇ ਉਹਦੇ ਆਪਣੇ ਲੜਕੇ ਨੂੰ ਜਿਹੜੀ ਕਿ ਰੋਟੀ ਨਹੀਂ ਬਣਾ ਕੇ ਦਿੱਤੀ ਤੇ ਤਾਂ ਉਹ ਢਾਬੇ ਤੇ ਗਏ ਆ। ਦੇਖੋ ਇਹਨਾਂ ਲੋਕਾਂ ਦੀਆਂ ਗੱਲਾਂ, ਹਰਕਤਾਂ। ਕੀ ਗੱਲ ਆ, ਇੱਥੇ ਜਿਹੜਾ ਗਰੀਬ ਤੋਂ ਗਰੀਬ ਆ ਨਾ ਬੰਦਾ, ਉਹਦਾ ਵੀ ਜੀਅ ਕਰਦਾ ਕਿ ਯਾਰ ਅੱਜ ਢਾਬੇ ਤੇ ਰੋਟੀ ਖਾ ਕੇ ਆਈਏ। ਯਾਨੀ ਕਿ ਹਫ਼ਤੇ ਜਾਂ ਮਹੀਨੇ ਦੇ ਵਿੱਚ ਜਿਹੜੇ ਲੋਕ ਥੋੜ੍ਹੇ ਜਿਹੇ ਮੀਡੀਅਮ ਸਾਈਜ਼ ਆ ਜਾਂ ਕੋਈ ਵੱਡੇ ਨੇ, ਆਪਾਂ ਕਹਿ ਲਈਏ ਕਿ ਉਹ ਬਹੁਤੇ ਲੋਕ ਨੇ ਜਿਹੜੇ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਢਾਬਿਆਂ ਤੋਂ ਰੋਟੀ ਖਾਂਦੇ ਨੇ। ਖਾਸ ਕਰਕੇ ਜਿਹੜੇ ਆਪਾਂ ਸ਼ਹਿਰਾਂ ਦੇ ਵਿੱਚ ਲੋਕ ਰਹਿੰਦੇ ਨੇ, ਖਾਸ ਕਰਕੇ ਉਹ ਵੀ ਵੱਡੇ ਜਿਹੜੇ ਬੜੇ ਬੜੇ ਹੋਟਲਾਂ ਤੋਂ ਰੋਟੀ ਖਾਂਦੇ ਨੇ। ਦੱਸੋ, ਕਰਨਲ ਸਾਹਿਬ SSP ਦੇ ਨਾਲੋਂ ਵੱਧ ਜ਼ਿਆਦੇ ਪਾਵਰਫੁੱਲ ਆ ਤੇ ਕੀ ਘਰ ਦੇ ਵਿੱਚ ਉਹਨਾਂ ਦੇ ਤੋੜਾ ਗਾ? ਜੇਕਰ ਉਹ ਢਾਬੇ ਤੇ ਰੋਟੀ ਖਾਣ ਲੱਗ ਪਿਆ ਤੇ ਤੁਹਾਡੇ ਕੋਲੇ ਕੀ ਸਬੂਤ ਆ ਕਿ ਉਹਦੇ ਘਰ ਵਾਲੀ ਨੇ ਰੋਟੀ ਨਹੀਂ ਪਕਾ ਪਕਾ ਕੇ ਦਿੱਤੀ? ਐਵੇਂ ਜਬਲੀਆਂ ਮਾਰੀ ਜਾਂਦਾ ਬੈਠਾ, ਪੁਲਿਸ ਦਾ ਟੌਟ ਬਣ ਕੇ ਐਵੇਂ ਜਬਲੀਆਂ ਮਾਰੀ ਜਾਣਾ ਕਿ ਤੁਹਾਨੂੰ ਕੀ ਪਤਾ ਕਿ ਉਹਦੀ ਘਰ ਵਾਲੀ ਨੇ ਰੋਟੀ ਨਹੀਂ ਪਕਾ ਕੇ ਦਿੱਤੀ? ਇਹ ਕਰਨਲ ਸਾਹਿਬ ਨੇ ਕਿਹਾ ਜਾਂ ਉਹਦੇ ਮੁੰਡੇ ਨੇ ਕਿਹਾ ਜਾਂ ਕਿਹਨੇ ਕਿਹਾ ਜਾਂ ਉਹਦੀ ਪਤਨੀ ਨੇ ਕਿਹਾ? ਹੁਣ ਤੁਹਾਨੂੰ ਪਤਾ ਗਾ ਕਿ ਸਾਡੇ ਪੁਲਿਸ ਵਾਲਿਆਂ ਦਾ ਖਹਿੜਾ ਛੁੱਟਣਾ ਮੁਸ਼ਕਲ ਆ। ਤੇ ਮੈਂ ਤੁਹਾਨੂੰ ਇੱਕ ਸਾਬਕਾ ਹੋਰ ਪੁਲਿਸ ਅਫਸਰ ਦੀ ਵੀਡੀਓ ਸੁਣਾਊਂ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਕਹਿਣਾ ਕਿ ਹੁੰਨਾ, ਅੱਜ ਵੀ ਕਹਿਣਾ ਕਿ ਪੰਜੇ ਉਂਗਲਾਂ ਇੱਕ ਸਾਰ ਨਹੀਂ ਹੁੰਦੀਆਂ। ਇੱਕ ਤਾਂ ਆਹ ਪੁਲਿਸ ਅਫਸਰ ਆ ਤੇ ਇੱਕ ਇਮਾਨਦਾਰ ਪੁਲਿਸ ਅਫਸਰ ਹੋਰ ਆ। ਤੁਹਾਨੂੰ ਮੈਂ ਉਹਦੀ ਵੀ ਸੁਣਾਉਣਾ ਗਾ ਕਿੱਸਾ। ਉਹਨੇ ਵੀ ਜਿਹੜਾ ਬੜਾ ਆਪਦੀ ਪੁਲਿਸ ਦੇ ਉੱਤੇ ਵੱਡੇ ਸਵਾਲ ਚੁੱਕੇ ਨੇ। ਉਹਨੇ ਕਿਹਾ ਗਾ ਕਿ ਫੌਜ ਇੰਨੇ ਹਲਕੇ ਦੇ ਵਿੱਚ ਇਹ ਕਿਉਂ ਲੈ ਰਹੀ ਆ?
ਕੀ ਲੱਗدا ਕਿ ਫੌਜ ਨੂੰ ਸਾਡਾ ਇਹ ਕਰਨਲ ਨਹੀਂ ਸੀ? ਹੁਣ ਕੱਲ੍ਹ ਨੂੰ ਪਾਕਿਸਤਾਨ ਵਾਲੇ ਆ ਕੇ ਤੁਹਾਨੂੰ ਇੱਥੇ ਟਿੱਚਰਾਂ ਕਰਿਆ ਕਰਨਗੇ ਕਿ ਤੁਹਾਡਾ ਫੌਜੀ ਤੁਹਾਡੇ ਹੀ ਪੰਜਾਬ ਦੇ ਵਿੱਚ ਪੁਲਿਸ ਨੇ ਕੁੱਟ ਦਿੱਤਾ ਤੇ ਤੁਹਾਡੇ ਤੋਂ ਪੁਲਿਸ ਤੋਂ 12 ਪੁਲਿਸ ਵਾਲਿਆਂ ਨੇ ਕੁੱਟਿਆ ਤੇ ਤੁਹਾਡੀ ਇੱਥੇ ਐਡੀ ਵੱਡੀ ਆਰਮੀ ਆ, ਤੀਜੀ ਪਾਵਰ ਦੱਸ ਰਹੇ ਹੋ ਤੁਸੀਂ, ਪਾਵਰਫੁੱਲ ਆ ਦੇਸ਼ ਦੀ, ਤੇ ਪੁਲਿਸ ਵਾਲਿਆਂ ਤੇ ਕੁਝ ਹੋ ਨਹੀਂ ਸਕਿਆ ਤੇ ਸਾਡਾ ਕੀ ਕਰ ਲਓਗੇ? ਕੱਲ੍ਹ ਨੂੰ ਚੀਨ ਚੜ੍ਹ ਕੇ ਆਊਗਾ ਤੇ ਹੋਰ ਬੜੇ ਦੇਸ਼ ਚੜ੍ਹ ਕੇ ਆਉਣਗੇ। ਇਹ ਬੜਾ ਵੱਡਾ ਇੱਕ ਮਸਲਾ ਹੈਗਾ, ਇਸ ਨੂੰ ਜਿਹੜਾ ਸੁਲਝਾਉਣ ਦੀ ਜਿਹੜੀ ਆ ਉਹ ਲੋੜ ਆ। ਇਹਦੇ ਉੱਤੇ ਸਰਕਾਰਾਂ ਕਿਉਂ ਚੁੱਪ ਨੇ? ਭਗਵੰਤ ਮਾਨ ਸਰਕਾਰ ਕਿਉਂ ਚੁੱਪ ਆ? ਉਹ ਆਪਣੇ ਬੰਦਿਆਂ ਨੂੰ ਬਚਾਉਣ ਤੇ ਲੱਗੀ ਹੋਈ ਆ, ਕਿਉਂਕਿ ਉਹਨਾਂ ਨੇ ਖੁੱਲ੍ਹੀਆਂ ਡੋਰਾਂ ਦਿੱਤੀਆਂ ਹੋਈਆਂ ਨੇ, ਪਾਵਰਾਂ ਦਿੱਤੀਆਂ ਨੇ, ਭਾਈ ਜਿਹਦਾ ਮਰਜ਼ੀ ਕੁੱਟ ਕੁਟਾਪਾ ਕਰੋ, ਜਿਹਦਾ ਮਰਜ਼ੀ ਐਨਕਾਊਂਟਰ ਕਰੋ ਤੇ ਸਾਡੇ ਤੋਂ ਫੀਤੀਆਂ ਲਵਾਓ। ਜੋ 90-92 ਦਹਾਕੇ ਵਿੱਚ ਹੋਇਆ, ਸੇਮ ਉਹੀ ਚੀਜ਼ ਹੋ ਰਹੀ ਆ। ਇਹ ਕਹਿੰਦਾ ਪੁਲਿਸ ਅਫਸਰ ਦੇ ਉੱਪਰ ਅਟੈਕ ਹੋਇਆ, ਉਹਨੂੰ ਪਤਾ ਨਹੀਂ ਕਿਹੜਾ ਚੱਕਰ ਕਹਿੰਦਾ ਸੀ ਉਹ ਮਿਲਿਆ। ਇਹ ਫੀਤੀਆਂ ਮੈਂ ਦੱਸ ਦਿੰਦਾ, ਇਸ ਜਿਹੜਾ ਲੱਗਦਾ ਕਿ ਜਿਹੜਾ ਫੌਜ ਦਾ ਅਫਸਰ ਹੈ ਕੋਈ ਰਿਟਾਇਰ ਹੋਇਆ, ਕਿ ਭਰਾਵਾ 90-92 ਦਹਾਕੇ ਵਿੱਚ ਬੜੇ ਇੱਥੇ ਜ਼ਾਲਮ ਪੁਲਿਸ ਅਫਸਰਾਂ ਨੇ ਮੁੰਡਿਆਂ ਨੂੰ ਚੱਕ ਚੱਕ ਕੇ ਘਰਾਂ ਦੇ ਵਿੱਚੋਂ ਮਾਰਿਆ, ਬੜੀਆਂ ਫੀਤੀਆਂ ਲਵਾਈਆਂ ਉਹਨਾਂ ਨੇ, ਬੜੇ ਵੱਡੇ ਉੱਚ ਅਹੁਦਿਆਂ ਤੇ ਗਏ, DSP, SSP ਬਣ ਗਏ ਤੇ ਬਹੁਤ ਕੁਝ ਹੋਇਆਗਾ। ਇਹਨਾਂ ਵੱਲ ਅਸੀਂ ਨਾ ਜਾਈਏ, ਜਿਹੜਾ ਮੁੱਦਾ ਗਾ ਆਪਾਂ ਕਰਨਲ ਸਾਹਿਬ ਦਾ ਸੀ ਉਸ ਤੇ ਫੋਕਸ ਰੱਖੀਏ। ਦੇਖੋ ਕਿ ਇੱਕ ਬੰਦੇ ਨੂੰ ਕੁੱਟ ਦਿੱਤਾ, ਪਿਓ ਪੁੱਤ ਨੂੰ। ਤੁਹਾਨੂੰ ਮੰਨ ਲਓ ਅੱਜ ਉਸ ਭੈਣ ਦੀ, ਬਾਠ ਸਾਹਿਬ ਦੀ ਘਰਵਾਲੀ ਰਿਤੂ ਬਾਠ ਦੀ ਜਿਹੜੀ ਗਾਲ ਆ, ਕਿਉਂਕਿ ਬੰਦੇ ਤੋਂ ਭਾਵੁਕ ਹੋ ਕੇ ਇਹੋ ਜਿਹੀਆਂ ਚੀਜ਼ਾਂ ਨਿਕਲ ਜਾਂਦੀਆਂ। ਜਦੋਂ ਬੰਦੇ ਦਾ ਮਨ ਆ ਦੁਖੀ ਹੁੰਦਾ, ਉਹਦੀ ਸੁਣਵਾਈ ਕਿਸੇ ਪਾਸੇ ਨਹੀਂ ਹੁੰਦੀ ਤੇ ਫਿਰ ਬੰਦਾ ਭਾਵੁਕ ਹੋ ਕੇ ਕੁਦਰਤੀ ਇਹ ਚੀਜ਼ਾਂ ਵਰਤ ਜਾਂਦੀਆਂ ਨੇ। ਤੇ ਅੱਜ ਤੁਸੀਂ ਉਹਨੂੰ ਵੱਡਾ ਇਸ਼ੂ ਬਣਾ ਲਿਆ, ਇੱਕ ਗਾਲ ਨੂੰ ਤਾਂ ਤੁਸੀਂ ਬਾਹਲਾ ਵੱਡਾ ਇਸ਼ੂ ਬਣਾ ਲਿਆ, ਪਤਾ ਨਹੀਂ ਕਿੱਡਾ ਕੁ ਵੱਡਾ ਇਸ਼ੂ ਹੋ ਗਿਆ। ਤੇ ਜਿਹਦੇ ਹੱਡ ਮੋਢੇ ਗੋਡੇ, ਜਿਹਦਾ ਸਿਰ ਪਾੜ ਦਿੱਤਾ, ਤੇ ਜਿਹੜਾ ਕਰਨਲ ਆ ਫੌਜ ਦਾ, ਜਿਹੜਾ ਔਨ ਡਿਊਟੀ ਆ, ਤੇ ਉਹ ਕੁੱਟ-ਕੁੱਟ ਕੇ ਅਧਮੋਇਆ ਕਰ ਦਿੱਤਾ, ਉਹਦਾ ਤੁਹਾਨੂੰ ਕੋਈ ਦੁੱਖ ਨਹੀਂ। ਇਹ ਬੁੱਚੜ ਅਫਸਰ ਲੱਗਦਾ ਮੈਨੂੰ, ਜਿਨ੍ਹਾਂ ਨੇ ਕਿ ਸਿੱਖਾਂ ਦਾ ਖੂਨ ਪੀਤਾ ਗਾ, ਇਹ ਉਹਨਾਂ ਵਿੱਚੋਂ ਇੱਕ ਲੱਗਦਾ ਮੈਨੂੰ। ਤੇ ਅਗਲੀ ਵੀਡੀਓ ਤੁਹਾਨੂੰ ਮੈਂ ਸੁਣਾਉਣਾ ਗਾ, ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ। ਤੇ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਬੜੇ ਵੱਡੇ ਖੁਲਾਸੇ ਹੋਣਗੇ ਤੇ ਕਰਾਂਗੇ। ਤੇ ਜਿਹੜਾ ਫੌਜ ਇੰਨੀ ਦੇਰੀ ਕਿਉਂ ਕਰ ਰਹੀ ਆ? ਮੈਨੂੰ ਨਹੀਂ ਲੱਗਦਾ ਕਿ ਇਨਸਾਫ ਮਿਲ ਜੂਗਾ। ਇਹ ਫੌਜ ਚਾਹਵੇ ਤਾਂ ਮਿੰਟਾਂ ਸਕਿੰਟਾਂ 'ਚ ਇਨਸਾਫ ਦਵਾ ਸਕਦੀ ਸੀ ਆਪਣੇ ਕਰਨਲ ਨੂੰ, ਪਰ ਅੱਜ 15 ਦਿਨ ਦੇ ਕਰੀਬ ਹੋ ਗਿਆ, 12-13 ਦਿਨ ਦੇ ਕਰੀਬ ਹੋ ਚੱਲਿਆ ਗਾ, 13 ਤਰੀਕ ਦੀ ਘਟਨਾ ਗੀ ਇਹ।
ਤੇ ਅੱਜ ਜਿਹੜੀ ਆ 23 ਤਰੀਕ ਹੋ ਗਈ ਆ ਤੇ ਅੱਗੇ ਇੱਕ ਹੋਰ ਜਿਹੜਾ ਪੁਲਿਸ ਅਫਸਰ ਆ।
ਇੱਕ ਆਰਮੀ ਦੇ ਕਰਨਲ ਬਾਠ ਸਾਹਿਬ ਅਤੇ ਉਹਨਾਂ ਦੇ ਬੇਟੇ ਦੇ ਨਾਲ ਹੋਈ ਕੁੱਟਮਾਰ ਦੇ ਸਬੰਧ ਵਿੱਚ ਜਿਹੜੇ ਸਸਪੈਂਡ ਹੋਏ ਚਾਰ ਪੁਲਿਸ ਇੰਸਪੈਕਟਰ ਤੇ ਉਹਨਾਂ ਦੇ ਨਾਲ ਅੱਠ ਹੋਰ ਮੁਲਾਜ਼ਮਾਂ ਦੇ ਬਾਰੇ ਦੇ ਵਿੱਚ, ਪੁਲਿਸ ਦਾ ਤੇ ਆਰਮੀ ਦਾ ਪਬਲਿਕ ਦੇ ਵਿੱਚ ਕੀ ਰਿਸਪੈਕਟ ਹੈ, ਕੀ ਇੱਜ਼ਤ ਹੈ, ਇਹਦੇ ਉੱਤੇ ਵੀ ਆਪਾਂ ਗੱਲ ਕਰਾਂਗੇ। ਤੇ ਇਸ ਵੇਲੇ ਤਾਂ ਇਸ ਤਰ੍ਹਾਂ ਲੱਗਦਾ ਹੈ ਤੇ ਪਹਿਲਾਂ ਵੀ ਕੁਝ ਜਿਹੜੀਆਂ ਪਿੱਛੇ ਆਪਾਂ ਘਟਨਾਵਾਂ ਪਿਛਲੇ ਕੁਝ ਦਿਨਾਂ ਤੋਂ ਦੇਖ ਰਹੇ ਹਾਂ, ਬਹੁਤ ਮਹੀਨੇ ਦੇ ਵਿੱਚ ਦੋ ਤਿੰਨ ਪੁਲਿਸ ਅਫਸਰਾਂ ਨੂੰ ਉਮਰ ਕੈਦ ਤੱਕ ਦੀਆਂ ਸਜ਼ਾਵਾਂ ਜਿਹੜੀਆਂ ਹੋ ਰਹੀਆਂ, ਉਹਦੇ ਨਾਲ ਜਿੱਥੇ ਪੁਲਿਸ ਦਾ ਅਕਸ ਔਰ ਲੋਕਾਂ ਦੇ ਵਿੱਚੋਂ ਭਰੋਸਾ ਜਿਹੜਾ ਪੁਲਿਸ ਆਪਣਾ ਖਤਮ ਕਰ ਚੁੱਕੀ ਹੈ। ਮੈਂ ਕਦੇ ਵੀ ਇਸ ਗੱਲ ਤੋਂ ਮੁਨਕਰ ਨਹੀਂ ਹੁੰਦਾ, ਕਿਉਂਕਿ ਮੈਂ ਵੀ 28-29 ਸਾਲ ਇਸ ਮਹਿਕਮੇ ਦੀ ਵਰਦੀ ਪਾਈ ਆ, ਬਹੁਤ ਸਾਰੇ ਅਫਸਰਾਂ ਨਾਲ ਕੰਮ ਕੀਤਾ, ਬਹੁਤ ਵੱਡੀਆਂ ਰਿਕਵਰੀਆਂ ਔਰ ਵੱਡੇ ਕੇਸਾਂ ਦੇ ਨਾਲ ਸੰਬੰਧਿਤ ਰਿਹਾ। ਪਰ ਇਹ ਕਿਉਂ ਗਵਾ ਚੁੱਕੀ, ਇੱਥੇ ਸੋਚਣ ਦੀ ਲੋੜ ਹੈ। ਹੁਣ ਇੱਕ ਐਡਾ ਵੱਡਾ ਮਿਲਟਰੀ ਦਾ ਅਫਸਰ ਹੈ, ਕਰਨਲ ਰੈਂਕ ਐਸਐਸਪੀ ਰੈਂਕ ਤੋਂ ਉੱਪਰ ਹੁੰਦਾ, ਉਹਦੇ ਨਾਲ ਇੱਕ ਔਨ ਡਿਊਟੀ, ਔਨ ਸਰਵਿਸ ਜਿਹੜਾ ਅਫਸਰ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਹੋਣਾ, ਉੱਥੇ ਪਹਿਲੀ ਗੱਲ ਤਾਂ ਇਹ ਹੈ ਵੀ ਉਸੇ ਪੁਲਿਸ ਟੀਮ ਨੇ ਇੱਕ ਦਿਨ ਪਹਿਲਾਂ ਇੱਕ ਬੱਚਾ ਕਿਡਨੈਪ ਹੁੰਦਾ, ਉਹਦਾ ਰੈਸਕਿਊ ਕੀਤਾ ਔਰ ਐਨਕਾਊਂਟਰ ਹੋਇਆ। ਸਾਰੀ ਪੁਲਿਸ ਨੂੰ ਪੰਜਾਬ ਦੇ ਲੋਕਾਂ ਨੇ ਐਪਰੀਸ਼ੀਏਟ ਕੀਤਾ ਔਰ ਲੋਕਾਂ ਨੇ ਬੜਾ ਸਰਾਹਿਆ ਇਸ ਚੀਜ਼ ਨੂੰ। ਪਰ ਅਗਲੀ ਰਾਤ ਹੀ ਇਹ ਕਾਂਡ ਵਾਪਰਨ ਤੋਂ ਬਾਅਦ ਸਾਰੀ ਪੁਲਿਸ ਦੀ ਸਾਰੀ ਦੁਨੀਆ ਦੇ ਵਿੱਚ ਥੂ ਥੂ ਹੋ ਰਹੀ ਹੈ। ਉਹਦਾ ਕਾਰਨ ਕੀ ਹੈ? ਕਿਉਂ ਕੀਤੀ ਸੀ? ਉਸ ਗੈਂਗਸਟਰ ਤੋਂ ਬਹੁਤ ਵੱਡੀ ਰਿਸ਼ਵਤ ਚੈੱਕਾਂ ਦੇ ਰਾਹੀਂ ਉਹ ਕੈਟਾਗਰੀ ਹੈ। ਹੁਣ ਇੱਥੇ ਆ ਜਾਈਏ ਵੀ ਪੁਲਿਸ ਦੇ ਅਫਸਰ ਐਸਐਸਪੀ ਸਰਦਾਰ ਨਾਨਕ ਸਿੰਘ, ਨਾਂ ਨਾਨਕ ਸਿੰਘ ਰੱਖਣ ਦੇ ਨਾਲ ਕੋਈ ਉਹ ਗੁਣ ਜੁੜਨੇ ਜ਼ਰੂਰੀ ਨਹੀਂ, ਕਿਉਂਕਿ ਦੋ ਕੁ ਗੱਲਾਂ ਤਾਂ ਇਹਨਾਂ ਦੀਆਂ ਮੈਂ ਵੀ ਜਾਣਦਾ। ਜਦੋਂ ਇਹ ਐਸਐਸਪੀ ਬਠਿੰਡਾ ਸਨ, ਇੱਕ ਰਿਟਾਇਰਡ ਐਸਐਸਪੀ ਵਿਜੀਲੈਂਸ ਖੁਸ਼ੀ ਮੁਹੰਮਦ, ਬਠਿੰਡੇ ਤੋਂ ਹੀ ਰਿਟਾਇਰ ਹੋਏ ਔਰ ਐਸਐਸਪੀ ਰੈਂਕ। ਲਾਕਡਾਊਨ ਦੇ ਵਿੱਚ ਉਹ ਵੀਡੀਓ ਤੁਸੀਂ ਸਾਰਿਆਂ ਨੇ ਦੇਖੀ ਹੈ। ਉਸ ਰਿਟਾਇਰਡ ਅਫਸਰ ਦੇ ਸਾਹਮਣੇ ਜੋ ਉਹਦੇ ਬੱਚੇ ਦੇ ਨਾਲ ਇਹਨੇ ਵਿਵਹਾਰ ਕੀਤਾ ਸੀ, ਉਸ ਅਫਸਰ ਨਾਲ ਜਿਹੜਾ ਵਿਵਹਾਰ ਕੀਤਾ ਸੀ, "ਦਿਓ ਅੰਦਰ ਇਹਨੂੰ, ਕਰੋ ਬੰਦ ਇਹਨੂੰ, ਲੈ ਜਾਓ ਥਾਣੇ।" ਕੀ ਉਹ ਘਰੇ ਜਾ ਕੇ ਅਫਸਰ ਸੋਚਦਾ ਹੋਊਗਾ, ਉਹਦੇ ਬੱਚੇ ਆਪਦੇ ਪਿਓ ਵੱਲ ਕੀ ਦੇਖਦੇ ਹੋਣਗੇ ਵੀ ਆਹ ਸਾਡਾ ਪਿਓ ਐਸਐਸਪੀ ਰਿਟਾਇਰ ਹੋਇਆ, ਇਹਦੀ ਆਹ ਇੱਜ਼ਤ ਹੈ ਇਹਨਾਂ ਦੇ ਮਹਿਕਮੇ 'ਚ। ਮੈਂ ਕਹਿੰਦਾ ਲਾਹਨਤ ਹੈ ਇਹੋ ਜਿਹੀ ਨੌਕਰੀ ਕਰਨ ਦੀ ਯਾਰ। ਮੈਂ 27-28 ਸਾਲ ਨੌਕਰੀ ਕੀਤੀ, ਜੇ ਤੁਹਾਨੂੰ ਅਸੀਂ ਅੰਦਰ ਦੀਆਂ ਗੱਲਾਂ ਦੱਸੀਏ ਨਾ, ਆਹ ਜਿਹੜੇ ਸਾਡੇ ਵਰਗੇ ਆ ਮੁੱਛਾਂ ਐ ਕਰਕੇ ਤੇ ਆ ਮੋਢਿਆਂ ਤੇ ਸਟਾਰ ਲਾ ਕੇ ਫੂੰ ਫੂੰ ਕਰਦੇ ਫਿਰਦੇ ਆ, ਜਿਹੜੀ ਦੁਰਦਸ਼ਾ ਇਹ ਅਫਸਰ ਕਰਦੇ ਆ, ਗੰਦੀਆਂ ਗਾਲਾਂ, ਧੀਆਂ ਦੀਆਂ ਗਾਲਾਂ ਤੱਕ ਅਫਸਰ ਕੱਢਦੇ ਆ ਮੁਲਾਜ਼ਮ।
ਕਿਹੜੀ ਗੱਲ ਕਰਦੇ ਤੁਸੀਂ? ਅਸੀਂ ਤਾਂ ਇਹ ਸੋਚਦੇ ਹੁੰਦੇ ਸੀ, ਚਲੋ ਜਦੋਂ ਅਸੀਂ ਭਰਤੀ ਹੋਏ, ਅਸੀਂ ਮੱਧ ਵਰਗੀ ਘਰਾਂ ਚੋਂ ਗਏ, ਓਨੇ ਕੁ ਪੜ੍ਹੇ ਲਿਖੇ ਸੀਗੇ, ਪਰ ਹੁਣ ਤਾਂ ਉਮੀਦ ਇਹ ਕੀਤੀ ਜਾਂਦੀ ਸੀ ਵੀ ਆਹ ਪੀੜ੍ਹੀ ਤਾਂ ਬੜੀ ਪੜ੍ਹੀ ਲਿਖੀ ਆ, ਚੰਗੇ ਘਰਾਂ ਚੋਂ ਆਏ ਆ, ਇੱਕ IPS ਅਫਸਰ ਗੰਦੀਆਂ ਗਾਲਾਂ ਕੱਢੇ, ਇਸ ਤਰ੍ਹਾਂ ਦਾ ਵਿਵਹਾਰ ਕਰੇ, ਕੋਈ ਉਮੀਦ ਹੀ ਨਹੀਂ ਕੀਤੀ ਜਾ ਸਕਦੀ। ਤੇ ਫਿਰ ਅਸੀਂ ਕਹਿੰਦੇ ਵੀ ਕ੍ਰਿਮੀਨਲ ਗੱਠਜੋੜ ਕੀ ਆ ਪੁਲਿਸ ਦਾ। ਇਸੇ ਹੀ ਅਫਸਰ ਦੇ ਉੱਤੇ ਇੱਕ ਵਿਵਾਦਿਤ ਗੈਂਗਸਟਰ ਸੀਗਾ ਸੇਮਾ ਬਹਿਬਲ, ਉਹ ਅਖਬਾਰਾਂ ਦੇ ਵਿੱਚ ਖਬਰ ਲੱਗੀ ਸੀ, ਮੈਂ ਕੋਈ ਆਪਣੇ ਵੱਲੋਂ ਗੱਲ ਨਹੀਂ ਕਹਿ ਰਿਹਾ, ਉਹਦੀ ਜਾਂਚ ਵੀ ਕੀਤੀ ਸੀ। ਉਸ ਗੈਂਗਸਟਰ ਤੋਂ ਬਹੁਤ ਵੱਡੀ ਰਿਸ਼ਵਤ ਚੈੱਕਾਂ ਦੇ ਰਾਹੀਂ ਲਈ ਗਈ ਸੀ, ਇੱਕ ਐਨਕਾਊਂਟਰ ਦਾ ਡਰਾਵਾ ਦੇ ਕੇ ਉਹਦੇ ਪਰਿਵਾਰ ਨੂੰ, ਚੈੱਕਾਂ ਰਾਹੀਂ। ਔਨ ਰਿਕਾਰਡ ਪਈ ਇਨਕੁਆਰੀ ਉਹ ਵੀ। ਪਰ ਇਨਕੁਆਰੀ ਦਾ ਕੀ ਹੋਇਆ? ਇਨਕੁਆਰੀ ਕਿਹਨੂੰ ਮਾਰਕ ਕੀਤੀ? ਉਹ ਇਸ ਅਫਸਰ ਤੋਂ ਜੂਨੀਅਰ ਅਫਸਰ ਨੂੰ, PPS ਨੂੰ। ਤੇ PPS ਨੂੰ IPS ਅਫਸਰ ਹੀ ਨਹੀਂ ਸਮਝਦੇ। ਇਹ ਵੀ ਇਹ ਭੁਲੇਖਾ ਜਿਹੜਾ ਹੈਗਾ, ਐਵੇਂ ਕੋਈ ਪਾਲੀ ਫਿਰਦਾ, ਗੱਲ ਵੱਖਰੀ ਆ। ਹੁਣ ਆਈਏ ਆਪਾਂ ਪਟਿਆਲੇ ਵਾਲੇ ਗੱਲ ਦੇ ਉੱਤੇ, ਕਾਰਵਾਈ ਕਿਉਂ ਨਹੀਂ ਹੋ ਰਹੀ? ਮੈਨੂੰ ਵੀ ਕਈ ਅਫਸਰਾਂ ਨੇ ਦੱਬੀ ਆਵਾਜ਼ ਦੇ ਵਿੱਚ ਜਾਂ ਮੁਲਾਜ਼ਮਾਂ ਨੇ ਗੱਲਾਂ ਦੱਸੀ। ਉਹਦਾ ਕਾਰਨ ਵੱਡਾ ਇਹ ਹੈ ਵੀ ਕਰਨਲ ਸਾਹਿਬ ਦਾ ਕੁੱਟਮਾਰ ਦਾ ਮਾਮਲਾ ਇੱਕ ਐਨਕਾਊਂਟਰ ਨਾਲ ਜੁੜਦਾ, ਜਿਹੜਾ ਇੱਕ ਦਿਨ ਪਹਿਲਾਂ ਹੋਇਆ। ਕਰਨਲ ਸਾਹਿਬ ਦੀ ਕਾਰਵਾਈ ਦੇ ਨਾਲ ਉਹ ਐਨਕਾਊਂਟਰ ਦਾ ਸਾਰਾ ਕੰਮ ਖੁੱਲ੍ਹਦਾ। ਹੁਣ ਡਰ ਉਹਦੇ 'ਚ ਇਹ ਹੁੰਦਾ ਵੀ ਜੇ CBI ਨੂੰ ਜਾਂਚ ਚਲੀ ਜਾਂਦੀ ਆ ਜਾਂ ਕਿਸੇ ਆਜ਼ਾਦ ਅਥਾਰਟੀ ਨੂੰ ਇਹ ਜਾਂਚ ਚਲੀ ਜਾਂਦੀ ਹੈ, ਤੇ ਇਹ ਸਾਰਾ ਕੁਝ ਜਿਹੜੇ ਜੂਨੀਅਰ ਮੁਲਾਜ਼ਮ ਹੁੰਦੇ, ਉਹ ਡਰਦੇ ਮਾਰੇ ਉਹੀ ਨੰਗਾ ਕਰ ਦਿੰਦੇ ਆ। ਐਗਜ਼ਾਮਪਲ ਦੇ ਤੌਰ ਤੇ ਇੱਕ ਦੀਨਾ ਨਗਰ ਗੁਰਦਾਸਪੁਰ ਜ਼ਿਲ੍ਹੇ 'ਚ ਇੱਕ ਐਨਕਾਊਂਟਰ ਹੋਇਆ ਸੀ। ਉਹਦੇ ਵਿੱਚ ਜਿਹੜੇ ਉਹ ਮੁੰਡੇ ਸੀ, ਉਹ ਥਾਣੇ 'ਚ ਹੀ ਮਾਰ ਕੇ ਉੱਥੋਂ ਹੀ ਖੂਨ ਦੇ ਨਮੂਨੇ ਜਿਹੜੇ ਸੀਗੇ ਭਰੇ ਗਏ, ਤੇ ਅਸਾਲਟਾਂ ਜਿਹੜੀਆਂ ਰਿਕਵਰ ਹੋਈਆਂ ਸੀ, ਉਹਨਾਂ ਨੂੰ ਗਰੀਸ ਉਸੇ ਤਰ੍ਹਾਂ ਲੱਗਿਆ ਹੋਇਆ ਸੀ, ਤੇ ਜਿਹੜੀ FIR ਦੇ ਮੁਤਾਬਕ ਉਹਨਾਂ ਨੇ ਫਾਇਰਿੰਗ ਕੀਤੀ ਸੀ ਪਹਿਲਾਂ ਪੁਲਿਸ ਪਾਰਟੀ ਤੇ, ਤੇ ਜਵਾਬੀ ਫਾਇਰਿੰਗ ਦੇ ਵਿੱਚ ਉਹ ਮਾਰੇ ਜਾਂਦੇ ਆ। ਪਰ ਜਿਹੜੀਆਂ ਅਸਾਲਟਾਂ ਰਿਕਵਰ ਉਹਨਾਂ ਮੁੰਡਿਆਂ ਦੇ ਕੋਲ ਹੋਈਆਂ, ਉਹਨਾਂ ਦੇ ਵਿੱਚ ਗਰੀਸ ਅਜੇ ਉਸੇ ਤਰ੍ਹਾਂ ਲੱਗਿਆ ਹੋਇਆ ਸੀ ਤੇ ਫਾਇਰ ਤਾਂ ਉਹਨਾਂ 'ਚ ਹੋਣਾ ਹੀ ਕੀ ਸੀ। ਉਹ ਫਿਰ ਵਿੱਚੋਂ ਹੀ ਜਦੋਂ ਮੁਲਾਜ਼ਮਾਂ ਪਰਿਵਾਰਾਂ ਦੇ ਨਾਲ ਪਰਿਵਾਰ ਪੈਰਵਾਈ ਕਰਦੇ ਸੀ ਵੀ ਮੁਲਾਜ਼ਮ ਤੰਗ ਕੀਤਾ, ਜਾ ਕੇ ਉਹਨਾਂ ਨੇ ਪਰਿਵਾਰ ਨੂੰ ਸਾਰਾ ਕੁਝ ਦੱਸ ਦਿੱਤਾ, ਉਹ ਜਾਂਚ CBI ਨੂੰ ਚਲੀ ਗਈ। ਤੇ CBI ਨੇ ਜਦੋਂ ਵਕੂਏ ਵਾਲੀ ਜਗ੍ਹਾ ਦੀ ਮਿੱਟੀ ਦਾ ਨਮੂਨਾ ਲਿਆ, ਉਹਨੇ ਮੈਚ ਹੀ ਨਹੀਂ ਕੀਤਾ ਉਸ ਐਨਕਾਊਂਟਰ ਵਾਲੀ ਮਿੱਟੀ, ਖੂਨ ਦਾ ਜਿਹੜਾ ਨਮੂਨਾ ਲਿਆ ਸੀ। ਜਦੋਂ ਥਾਣੇ ਦੀ ਮਿੱਟੀ ਦਾ ਨਮੂਨਾ ਲਿਆ, ਉਹ ਮੈਚ ਕਰ ਗਈ ਸੀ ਪ੍ਰਾਪਰਟੀ ਕੇਸ ਦੇ ਨਾਲ, ਤੇ ਉਹਦੇ ਵਿੱਚ ਉਮਰ ਕੈਦ ਸਜ਼ਾ ਹੋਏ ਵੇ ਆ ਉਹ ਮੁਲਾਜ਼ਮ। ਹੁਣ ਇਹਦੇ ਵਿੱਚ ਡਰ ਜਿਹੜਾ ਅਗਲਾ ਡਰ ਹੈ ਵੀ ਅਫਸਰ ਕਰ, ਹੋਰ ਕੋਈ ਏਡੀ ਵੱਡੀ ਗੱਲ ਨਹੀਂ, ਅਫਸਰ ਤੱਕ ਗੱਲ ਜਾਂਦੀ ਹੋਵੇ, ਮਿੰਟ 'ਚ ਡਿਸਮਿਸ ਕਰ ਦਿੰਦੇ ਆ ਮੁਲਾਜ਼ਮਾਂ ਨੂੰ, 2 ਮਿੰਟ ਲਾਉਂਦੇ ਆ, ਆਪਦੇ ਤੇ ਕਦੇ ਗੱਲ ਨਹੀਂ ਲੈਂਦੇ ਹੁੰਦੇ ਅਫਸਰ। ਇਹਦੇ 'ਚ ਕਾਰਨ ਇਹ ਆ, ਉਹ ਮੁਕਾਬਲੇ ਦੀਆਂ ਪਰਤਾਂ ਵੀ ਨਾਲ ਖੁੱਲ੍ਹਦੀਆਂ, ਜਿਹੜੇ ਬੱਚੇ ਨੂੰ ਛੁਡਵਾਇਆ ਗਿਆ, ਉਹ ਐਨਕਾਊਂਟਰ ਜਿਹੜਾ ਇੱਕ NRI ਮੁੰਡੇ ਦਾ ਕੀਤਾ।
ਅਗਲੀ ਵੀਡੀਓ ਤੱਕ ਬਣੇ ਰਹੋ, ਤੁਹਾਨੂੰ ਇਸੇ ਪੁਲਿਸ ਅਫਸਰ ਦੀਆਂ ਇੱਕ ਹੋਰ ਵੱਡੇ ਖੁਲਾਸੇ ਕਰਨ ਵਾਲੀਆਂ ਗੱਲਾਂ ਸੁਣਾਉਂਗਾ। ਇਹ ਤੁਹਾਨੂੰ ਇਸ ਪੁਲਿਸ ਅਫਸਰ ਨੇ ਵੱਡੇ ਜਿਹੜੇ ਪੁਲਿਸ ਦੇ ਕਾਰਨਾਮੇ ਨੇ ਉਹ ਦੱਸ ਦਿੱਤੇ ਆ ਕਿ ਪੁਲਿਸ ਖੁਦ ਆਪਦੇ ਕੋਲੋਂ ਅਸਲਾ ਪਾ ਕੇ, ਗਰੀਸ ਕੀਤਾ ਹੋਇਆ ਅਸਲਾ, ਆਪਦੇ ਥਾਣੇ ਵਿੱਚੋਂ ਮੁੰਡਿਆਂ ਨੂੰ ਮਾਰ ਕੇ ਜਿਹੜਾ ਫੇਕ ਐਨਕਾਊਂਟਰ ਬਣਾ ਕੇ ਇੱਕ ਕਹਿ ਦਿੰਦੀ ਹੈ ਕਿ ਸਾਡੇ ਨਾਲ ਮੁਕਾਬਲਾ ਹੋ ਗਿਆ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ 90 ਦਹਾਕੇ ਵਾਲਾ ਦੌਰ ਆ ਜਿਹੜਾ ਭਗਵੰਤ ਮਾਨ ਨੇ ਸ਼ੁਰੂ ਕਰ ਦਿੱਤਾ। ਜਿਹੜਾ ਜਸਪ੍ਰੀਤ ਜੱਸੂ ਆ, ਜਿਹਦੀ ਭੈਣ ਧਾਹਾਂ ਮਾਰ ਮਾਰ ਕੇ ਰੋਂਦੀ ਆ, ਜਿਹੜਾ ਬੱਚਾ ਕਿਡਨੈਪ ਹੋਇਆ ਸੀ, ਉਹ ਮਾਮਲੇ ਨੂੰ ਲੈ ਕੇ ਜਿਹੜਾ ਇਹ 12 ਪੁਲਿਸ ਵਾਲੇ ਤਾਂ ਫਸਣਗੇ ਹੀ ਫਸਣਗੇ। ਇਹਦੇ ਪਿੱਛੇ ਡੀਜੀਪੀ, ਇਹਦੇ ਪਿੱਛੇ ਐਸਐਸਪੀ ਨਾਨਕ ਸਿੰਘ ਆ ਤੇ ਇੱਥੋਂ ਤੱਕ ਕਿ ਵੱਡੇ ਵੱਡੇ ਅਫਸਰ ਫਸਣਗੇ। ਤੇ ਇਹੀ ਕੰਮ ਜਿਹੜਾ ਜਸਵੰਤ ਸਿੰਘ ਖਾਲੜਾ ਨੇ ਕੀਤਾ ਸੀ, 25,000 ਲਾਸ਼ਾਂ ਦੀ ਸ਼ਨਾਖਤ ਕੀਤੀ ਸੀ ਫੇਕ ਐਨਕਾਊਂਟਰਾਂ ਦੀ, ਤੇ ਉਹਨੂੰ ਚੱਕ ਕੇ ਪਹਿਲੇ ਹੀ ਉਹਨੂੰ ਸ਼ਹੀਦ ਕਰ ਦਿੱਤਾ, ਮਾਰ ਦਿੱਤਾ, ਖਪਾ ਦਿੱਤਾ, ਨਹਿਰ ਵਿੱਚ ਤੋੜ ਦਿੱਤਾ ਕਿ ਕੇਪੀਐਸ ਗਿੱਲ ਵਰਗੇ ਫਸਦੇ ਸੀ ਵੱਡੇ ਵੱਡੇ ਅਫਸਰ। ਇਹਨਾਂ ਦੇ ਵਿੱਚ ਆ ਤੁਸੀਂ ਹੁਣ ਜਿਹੜਾ ਥਾਣੇਦਾਰ ਆ, ਇਹਦੀਆਂ ਗੱਲਾਂ ਤੁਸੀਂ ਧਿਆਨ ਦੇ ਨਾਲ ਸੁਣ ਲਈਆਂ। ਬੜੀ ਬੇਬਾਕੀ ਦੇ ਨਾਲ ਇਹ ਥਾਣੇਦਾਰ ਬੋਲ ਰਿਹਾ। ਤੇ ਇਸ ਨੌਜਵਾਨ ਨੂੰ ਮੈਂ ਧੰਨਵਾਦ ਕਰਨਾ ਚਾਹੁੰਦਾ ਗਾ। ਐਜ ਏ ਪੁਲਿਸ ਅਫਸਰ ਮੈਂ ਤੁਹਾਨੂੰ ਪਹਿਲਾਂ ਬੜੀ ਵਾਰੀ ਕਹਿਣਾ ਹੁੰਦਾ ਗਾ ਕਿ ਪੰਜੇ ਉਂਗਲਾਂ ਭਰਾਵਾ ਇੱਕੋ ਸਾਰ ਨਹੀਂ ਹੁੰਦੀਆਂ, ਚੰਗੇ ਤੋਂ ਚੰਗਾ ਪਿਆ, ਮਾੜੇ ਤੋਂ ਮਾੜਾ ਪਿਆ। ਤੇ ਇਹ ਐਨਕਾਊਂਟਰ ਜਿਹੜਾ ਫੇਕ ਐਨਕਾਊਂਟਰ ਕਰਿਆ 13 ਤਰੀਕ ਨੂੰ ਜਸਪ੍ਰੀਤ ਦਾ, ਤੇ ਉਹ ਨਿਕਲ ਕੇ ਸਾਹਮਣੇ ਆਊਗਾ ਜੇ ਸੀਬੀਆਈ ਜਾਂਚ ਹੋ ਜਾਵੇ। ਮੈਂ ਸਾਡੀ ਭੈਣ ਉਸ ਬਾਠ ਨੂੰ, ਰੀਤੂ ਬਾਠ ਨੂੰ ਕਹਿਣਾ, ਹੱਥ ਜੋੜ ਕੇ ਬੇਨਤੀ ਕਰਦਾ, ਸਿੱਖ ਕੌਮ ਨੂੰ ਬੇਨਤੀ ਕਰਦਾ ਕਿ ਕਿੱਥੇ ਤੁਸੀਂ ਮਰੇ ਪਏ ਹੋ, ਕਿੱਥੇ ਸੁੱਤੇ ਪਏ ਹੋ, ਕਿਉਂ ਤੁਸੀਂ ਜਾਗਦੇ ਨਹੀਂ? ਤੁਹਾਡੇ ਸਿੱਖਾਂ ਦਾ, ਤੁਹਾਡੇ ਬੱਚਿਆਂ ਨੂੰ ਚੁਣ ਚੁਣ ਕੇ ਮਾਰਿਆ ਜਾ ਰਿਹਾ ਪੁਲਿਸ ਵੱਲੋਂ। ਅੱਜ ਇੱਕ ਦੇ ਗਾਲ ਚੁਭੀ ਆ ਤੇ ਪੁਲਿਸ ਤੁਹਾਡੀ ਉਹੀ ਗੱਲ ਆ, ਨਾਲੇ ਲੱਤਾਂ ਲਾਉਂਦੀ ਆ, ਘੋਟੇ ਲਾਉਂਦੀ ਆ ਤੇ ਨਾਲੇ ਧੀਆਂ ਭੈਣਾਂ ਦੀਆਂ ਗਾਲਾਂ ਕੱਢਦੀ ਆ। ਅੱਜ ਤੁਹਾਨੂੰ ਹੇਜ ਜਾਗ ਆਇਆ ਉਸ ਬੁੱਢੇ ਅਫਸਰ ਨੂੰ। ਮੈਂ ਤੁਹਾਨੂੰ ਉਹਦੀ ਫੋਟੋ ਦੇ ਉੱਤੇ ਮਾਰਕਾ ਲਾਉਂਗਾ ਤੇ ਤੁਸੀਂ ਪਹਿਚਾਣ ਲਿਓ ਥੰਬਨੇਲ ਤੇ ਕਿ ਇਹ ਬੁੱਚੜ ਅਫਸਰ ਆ, ਕਿ ਜਿਨ੍ਹਾਂ ਬੁੱਚੜ ਅਫਸਰਾਂ ਦੇ ਖੂਨ ਮੂੰਹ ਨੂੰ ਲੱਗਿਆ ਹੁੰਦਾ ਨਾ, ਫਿਰ ਉਹ ਜ਼ਹਿਰ ਉਗਲਦੇ ਆ। ਜਿਹੜੀ ਸਭ ਤੋਂ ਪਹਿਲਾਂ ਮੈਂ ਵੀਡੀਓ ਸੁਣਾਈ ਆ, ਆਹ ਜਿਹੜੀ ਹੁਣ ਵੀਡੀਓ ਸੁਣਾਈ ਆ ਇਸ ਵੀਰ ਦੀ, ਇਹ ਪੁਲਿਸ ਅਫਸਰ ਦੀ, ਬੜੇ ਇਮਾਨਦਾਰ, ਬੜੇ ਸੁਚੱਜੇ ਢੰਗ ਨਾਲ ਇਸ ਨੌਜਵਾਨ ਨੇ ਗੱਲ ਕੀਤੀ ਆ। ਇਹਨੇ ਕਿਹਾ ਕਿ ਇਹ ਗੱਲ ਕੋਈ ਛੋਟੀ ਮੋਟੀ ਗੱਲ ਨਹੀਂ, ਬੜੇ ਵੱਡੇ ਖੁਲਾਸੇ ਹੋਣਗੇ। ਤੁਹਾਨੂੰ ਤਾਰਾਂ ਜਿਹੜੀਆਂ ਪਾਕਿਸਤਾਨ ਨਾਲ ਕੀ ਕਿੱਥੇ ਕਿੱਥੇ ਜੁੜਨਗੀਆਂ ਇਹਨਾਂ ਪੁਲਿਸ ਵਾਲਿਆਂ ਦੀਆਂ। ਤੇ ਪੁਲਿਸ ਜਿਹੜੀ ਆ, ਨਸ਼ਾ ਕਿਉਂ ਪੰਜਾਬ ਦੇ ਵਿੱਚ ਆ ਰਿਹਾ, ਡਰੋਨ ਕਿਉਂ ਆਪਣੇ ਹਿੰਦੁਸਤਾਨ ਦੇ ਵਿੱਚ ਆ ਰਹੇ ਆ, ਸਾਰੀ ਜਿਹੜੀ ਮਿਲੀ ਭੁਗਤ ਆ, ਇਹ ਆ ਪੁਲਿਸ, ਪੰਜਾਬ ਪੁਲਿਸ ਦੇ ਕਾਲੀਆਂ ਭੇਡਾਂ ਦੀ ਕਰਤੂਤਾਂ।
ਇਹ ਫੇਕ ਐਨਕਾਊਂਟਰ ਤੇ ਕਰ ਕਰਕੇ ਆਪਣੀਆਂ ਫੀਤੀਆਂ ਲਵਾਈਆਂ ਸਵੇਰੇ ਇਹਨਾਂ ਨੇ, ਤੇ ਸ਼ਾਮ ਨੂੰ ਫੇਰ ਉਹਦਾ ਜੇ ਕਰਨਲ ਨਾ ਉਹਦਾ ਆਇਡੈਂਟੀ ਕਾਰਡ ਨਾ ਨਿਕਲਦਾ ਤੇ ਉਹਦਾ ਦੋਨਾਂ ਦਾ ਐਨਕਾਊਂਟਰ ਕਰਕੇ ਇਹਨਾਂ ਨੇ ਫੇਰ ਕਹਿ ਦੇਣਾ ਸੀ ਕਿ ਦੇਖੋ ਜੀ, ਅਸੀਂ ਤਾਂ ਉੱਥੇ ਸਰਚ ਕਰਦੇ ਸੀ ਜੀ, ਉੱਥੋਂ ਸਾਡੇ ਉੱਤੇ ਗੋਲੀ ਚਲਾ ਦਿੱਤੀ ਇਹਨਾਂ ਨੇ, ਆਪਦੇ ਕੋਲੋਂ ਹੀ ਸਾਰਾ ਕੁਝ ਪਾ ਦੇਣਾ ਸੀ। ਪਰ ਰੱਬ ਦਾ ਸ਼ੁਕਰ ਆ, ਕਹਿੰਦੇ ਹੁੰਦੇ ਆ ਨਾ, ਪਾਪ ਉਸ ਬੱਚੇ ਦਾ ਲੈ ਕੇ ਇਹਨਾਂ 12 ਮੁਲਾਜ਼ਮਾਂ ਨੂੰ, 12 ਬੁੱਚੜ ਅਫਸਰਾਂ ਨੂੰ ਲੈ ਕੇ ਬੈਠੂਗਾ। ਨਾਨਕ ਸਿੰਘ ਫੀਤੀਆਂ ਲਵਾ ਲਈਆਂ, ਐਸਐਸਪੀ ਬਣ ਗਿਆ, ਬੜਾ ਸੌਖਾ ਗਾ। ਪਰ ਜਦੋਂ ਰੱਬ ਦੀ ਲਾਠੀ ਵੱਜਦੀ ਆ ਤੇ ਧਾਹਾਂ ਨਿਕਲਦੀਆਂ ਨੇ, ਤੇ ਆਪਣੇ ਬੱਚਿਆਂ ਨੂੰ ਕੀ ਦੱਸ ਕੇ ਜਾਵੇਂਗਾ ਕਿ ਮੈਂ ਫੇਕ ਐਨਕਾਊਂਟਰ ਕਰਵਾ ਕਰਵਾ ਕੇ ਆਪਣੇ ਬੰਦਿਆਂ ਉੱਤੋਂ ਉਹਨਾਂ ਨੂੰ ਬਚਾ ਰਿਹਾਗਾ। ਤੇ ਪ੍ਰਮਾਤਮਾ ਅੱਗੇ ਵੇਖ ਰਿਹਾ, ਰੱਬ ਵੇਖ ਰਿਹਾ। ਤੇ ਇਸ ਵੀਡੀਓ ਦੇ ਨਾਲ ਤੁਸੀਂ ਬਣੇ ਰਹੋ। ਅਗਲੀ ਵੀਡੀਓ ਵਿੱਚ ਵੱਡੇ ਖੁਲਾਸੇ ਹੋਣਗੇ। ਤੁਹਾਨੂੰ ਪੁਲਿਸ ਅਫਸਰ ਦੀ ਇਸ ਵੀਡੀਓ ਵੀ ਸੁਣਾਵਾਂਗੇ ਤੇ ਹੋਰ ਅਫਸਰਾਂ ਦੀ ਵੀਡੀਓ ਸੁਣਾਵਾਂਗੇ, ਕਿਵੇਂ ਤਾਰਾਂ ਜੁੜਦੀਆਂ ਨੇ ਤੇ ਬੜੇ ਵੱਡੇ ਖੁਲਾਸੇ ਹੋਣਗੇ, ਕਿਵੇਂ ਫੇਕ ਐਨਕਾਊਂਟਰ ਹੋਇਆ ਉਹ ਜਸਪ੍ਰੀਤ ਦਾ। ਇਹ ਮੁੱਦਾ ਜਿਹੜਾ ਚੱਕਣਾ ਚਾਹੀਦਾ, ਸਿੱਖ ਕੌਮ ਨੂੰ ਵੀ ਚੱਕਣਾ ਚਾਹੀਦਾ। ਅੱਜ ਸਿੱਖ ਕੌਮ ਆਵਾਜ਼ ਬਣ ਕੇ ਉਸ ਸਾਡੀ ਭੈਣ ਦੇ ਨਾਲ, ਕਰਨਲ ਦੀ ਜਿਹੜੀ ਪਤਨੀ ਆ, ਉਹਦੇ ਨਾਲ ਖੜਨਾ ਚਾਹੀਦਾ। ਦੇਖੋ, ਫੌਜ ਦੇ ਵੱਡੇ ਵੱਡੇ ਸੈਨਿਕ ਖੜੇ ਆ, ਪੁਲਿਸ ਵੀ ਬਹੁਤ ਖੜੀ ਆ, ਤੇ ਪਰ ਅੱਜ ਸਿੱਖ ਕੌਮ ਨੂੰ ਬੇਨਤੀ ਹੈ ਕਿ